ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰੇ ਖੈਰਿਆਰ ਨਾਲ ਹੋਵੇ ਇੱਕ ਪ੍ਰਵਾਸੀ ਜਿਹੜਾ ਕਿ ਗੁਰੂਦਾਨ ਨਾਮ ਇਸਤੇਮਾਲ ਕਰਕੇ ਲੋਕਾਂ ਨੂੰ ਲੁੱਟਦਾ ਸੀਗਾ ਬੇਕੁਮ ਬਣਾਉਂਦਾ ਸੀ ਕਿਸ ਤਰ੍ਹਾਂ ਦੇ ਨਕਾਬ ਹੋਇਆ ਤੇ ਉਹਦੇ ਤਾਰ ਕਿਸ ਤਰ੍ਹਾਂ ਆ ਬਿਕਰਮ ਸਿੰਘ ਮਜੀਠੀਆ ਨਾਲ ਜੁੜਦੇ ਆ ਇਸ ਦੇ ਬਾਰੇ ਮਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਹਾਂ ਜੀ ਪੰਜਾਬੀ ਉਹ ਸਾਸਰੀ ਕਾਲ ਜਿਵੇਂ ਕਿ சுரேਸ਼ ਨਾਮ ਦਾ ਇੱਕ ਪ੍ਰਵਾਸੀ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਅੰਦਰ ਆ ਕੇ ਇੱਕ ਵਾਰ ਬਹੁਤ ਜ਼ਿਆਦਾ ਵਾਇਰਲ ਹੋ ਜਾਂਦਾ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਵਿਕਰਮ ਸਿੰਘ ਮਜੀਠੀਆ ਦੇ ਨਾਲ ਬਹੁਤ ਵੱਡੇ ਲਿੰਕ ਕਿਉਂਕਿ ਇੱਕ ਪਾਸੇ ਪ੍ਰਵਾਸੀ ਜਿਹੜਾ ਭਈਆ ਸੀ ਉਹ ਗਦਾਰ ਨਿਕਲ ਗਿਆ ਪੰਜਾਬ ਦੇ ਅੰਦਰ ਬਹੁਤ ਸਾਰਾ ਨਾਮ ਕਮਾਇਆ ਔਰ ਦੂਜੇ ਪਾਸੇ ਗੁਰੂ ਦਾ ਜਿਹੜਾ ਕਿ ਬਾਣਾ ਪਾ ਕੇ ਉਹਨੇ ਕਿਹਾ ਕਿ ਮੈਂ ਪ੍ਰਚਾਰ ਕਰ ਰਿਹਾ ਗੁਰੂ ਦਾ ਕਿ ਤੁਸੀਂ ਗੁਰੂ ਵਾਲੇ ਬਣੋ ਪਰ ਦਰਸਲ ਦੇ ਵਿੱਚ ਉਹਦੀ ਗਦਾਰੀ ਦੇਖ ਕੇ ਪੂਰਾ ਪੰਜਾਬ ਹੈਰਾਨ ਹੈ ਕਿਉਂਕਿ ਇੱਕ ਰਿਕਾਰਡਿੰਗ ਵਾਇਰਲ ਹੋ ਚੁੱਕੀ ਹੈ ਪੰਜਾਬ ਦੇ ਅੰਦਰ ਪਹਿਲੇ ਹੀ ਬਹੁਤ ਸਾਰੀਆਂ ਖਬਰਾਂ ਨੇ ਤਹਿਲ ਕਮਚਾ ਦਿੱਤਾ ਕਿਉਂਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਕਿਉਂਕਿ ਪੰਜਾਬ ਦੇ ਅੰਦਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹਾਂ ਤੇ ਪੰਜਾਬ ਦੇ ਅੰਦਰ ਪੂਰੇ ਅਕਾਲੀ ਦਲ ਦੀਆਂ ਅੱਖਾਂ ਖੁੱਲ ਗਈਆਂ ਨੇ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਅਕਸਰ ਕਿਹਾ ਜਾ ਰਿਹਾ ਸੀ ਕਹਿੰਦੇ ਜੀ ਨਾ ਤਾਂ ਵੱਡੇ ਪੱਦਰ ਦੇ ਉੱਤੇ ਕੋਈ ਪੈਸਾ ਹੈ ਤੇ ਨਾ ਕੋਈ ਕੇਸ ਬਣਦਾ ਪਰ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਛਾ ਦਿੱਤਾ ਜਿਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਇੱਕ ਜਾਨਵਰ ਦੀ ਤਰ੍ਹਾਂ ਫਸ ਗਿਆ ਤਾਂ ਹੁਣ ਇਹਨਾਂ ਬਾਦਲਾਂ ਦਾ ਤੇ ਇਹਨਾਂ ਮਜੀਠੀਆਂ ਦਾ ਡੀ ਐਂਡ ਕਹਿ ਸਕਦੇ ਆ ਕਿਉਂਕਿ ਪੰਜਾਬ ਦੀ ਸਰਕਾਰ ਨੇ ਇੱਕ ਐਸਾ ਜਾਲ ਬੁਣਿਆ ਸੀ ਕਿ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਸ਼ਗਵੀਰ ਸਿੰਘ ਬਾਦਲ ਇਹਨਾਂ ਲੋਕਾਂ ਨੂੰ ਨਹੀਂ ਪਾਲਕ ਸੀ ਕਿ ਬਿਕਰਮ ਮਜੀਠੀਆ ਦੇ ਖਾਤੇ ਜਾਂ ਕੋਈ ਉਹਨਾਂ ਦੇ ਲਿੰਕ ਕਿਹੜੇ-ਕਿਹੜੇ ਲੋਕਾਂ ਦੇ ਨਾਲ ਨੇ ਕਿਵੇਂ ਜਾਲ ਬੁਣਿਆ ਵਿਜੀਲੈਂਸ ਬਿਊਰੋ ਔਰ ਦੂਜੇ ਪਾਸੇ ਪੰਜਾਬ ਦੇ ਪੂਰੇ ਪ੍ਰਸ਼ਾਸਨ ਨੇ ਬਰਸਾਂਾਂ ਦੇ ਵਿੱਚ ਇੱਕ ਮਾਮਲਾ ਹੋਰ ਵੀ ਨਿਕਲ ਕੇ ਸਾਹਮਣੇ ਆਇਆ ਕਿਉਂਕਿ ਸੁਖਬੀਰ ਸਿੰਘ ਬਾਦਲ ਦੁਆਰਾ ਇੱਕ ਧੜਕੀ ਦਿੱਤੀ ਗਈ ਸੀ ਪੰਜਾਬ ਦੇ ਸਾਬਕਾ ਡੀਜੀਪੀ ਨੂੰ ਐਸ ਕਰਕੇ ਪੰਜਾਬ ਦੇ ਪ੍ਰਸ਼ਾਸਨ ਨੇ ਜੇਲ੍ਹ ਤੱਕ ਆਪਣਾ ਅਸਰ ਦਿਖਾ ਦਿੱਤਾ ਕਿ ਹੁਣ ਤੁਸੀਂ ਹਰ ਰੋਜ਼ ਸੁਣਦੇ ਹੋ ਕਿ ਬਿਕਰਮਜੀਠੀਏ ਦੇ ਨਾਲ ਕਿਸੇ ਵੀ ਲੀਡਰ ਜਾਂ ਇਹਨਾਂ ਦੇ ਕਿਸੇ ਵੀ ਨੇਤਾ ਜਾਂ ਇਹਨਾਂ ਦੇ ਘਰ ਦੇ ਕਿਸੇ ਮੈਂਬਰ ਨੂੰ ਮਿਲਣ ਤੋਂ ਇਨਕਾਰ ਕਰ ਦਿੱਤਾ ਜਾਂਦਾ ਹੈ ਕਿ ਜੇਲ੍ਹ ਦਾ ਪ੍ਰਸ਼ਾਸਨ ਕਹਿੰਦੇ ਨੇ ਜੀ ਸਾਨੂੰ ਤਾਂ ਮਿਲਣ ਨਹੀਂ ਦਿੰਦੇ ਪਰ ਮਾਮਲੇ ਬਹੁਤ ਵੱਡੇ ਵੱਡੇ ਨਿਕਲ ਕੇ ਆ ਗਏ ਨੇ ਹੁਣ ਮੈਂ ਜਿਹੜੀ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਣ ਜਾ ਰਿਹਾ ਪੰਜਾਬ ਦੇ ਇੱਕ ਗਦਾਰ ਬੰਦੇ ਦੀ ਕਹਿ ਸਕਦੇ ਆ ਕਿਉਂਕਿ ਇੱਕ ਗਿਆਨੀ ਬੂਟਾ ਸਿੰਘ ਨੇ ਇੱਕ ਵੀਡੀਓ ਪਾਈ ਸੀ ਐਸੇ ਹੀ ਭਈਏ ਪ੍ਰਵਾਸੀ ਤੇ ਉਹ ਕਹਿੰਦੇ ਨੇ ਕਹਿੰਦਾ ਇੱਕ ਦਿਨ ਉਸਤੇ ਜੂਤ ਫਿਰੂਆ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹਦਾ ਸੱਚ ਆ ਜਾਣਾ ਸੋ ਗੱਲ ਸੱਚ ਹੋ ਗਈ ਅਗਿਆਨੀ ਬੂਟਾ ਸਿੰਘ ਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਜਿਹੜੇ ਪ੍ਰਵਾਸੀ ਦੇ ਉੱਤੇ ਸਾਡੇ ਪੰਜਾਬ ਦੇ ਲੋਕ ਭਰੋਸਾ ਕਰ ਰਹੇ ਨੇ ਉਹਨਾਂ ਨੇ ਕਿਹਾ ਸੀ ਕਿ ਹੁਣ ਇਹਦੇ ਤੋਂ ਸਿੱਖੀ ਤੁਸੀਂ ਸਿੱਖੋਗੇ ਤੁਸੀਂ ਇਸ ਤੋਂ ਨਾਮ ਦਾ ਪ੍ਰਚਾਰ ਕਰਾਓਗੇ ਬਹੁਤ ਸਾਡੇ ਸਾਰੇ ਹੋਰ ਵੀ ਪੰਜਾਬ ਦੇ ਅੰਦਰ ਗ੍ਰੰਥੀ ਨੇ ਬਹੁਤ ਸਾਰੇ ਹੋਰ ਵੀ ਸਮਾਜ ਦੇ ਵਿੱਚ ਇਹ ਲੋਕ ਨੇ ਇਹੋ ਜਿਹੇ ਬੁੱਧੀਜੀਵੀ ਜਿਹੜੇ ਕਿ ਸਾਡੇ ਸਮਾਜ ਨੂੰ ਚੰਗੀ ਸਿੱਖਿਆ ਦੇ ਸਕਦੇ ਸੀ ਪਰ ਕਿਤੇ ਨਾ ਕਿਤੇ ਸਾਡਾ ਪੰਜਾਬ ਵੀ ਦੋਸ਼ੀ ਹੁੰਦਾ ਜਿਵੇਂ ਕਿ ਬਾਦਲਾਂ ਦੇ ਨਾਲ ਪਹਿਲਾ 25 ਸਾਲ ਰਲ ਕੇ ਚੱਲਿਆ ਪੰਜਾਬ ਤੇ ਅੱਜ ਪੰਜਾਬ ਦੀ ਦਸ਼ਾ ਕੀ ਹੈ ਅੱਜ ਉਹਨਾਂ ਕਾਲੀਆਂ ਨੂੰ ਮਿੱਟੀ ਦੇ ਵਿੱਚ ਕਿਉਂ ਮਲਾਇਆ ਇਹ ਤੁਹਾਡੇ ਸਾਹਮਣੇ ਆ ਬਿਲਕੁਲ ਐਸੇ ਹੀ ਪ੍ਰਕਾਰ ਉਹ ਪ੍ਰਵਾਸੀ ਭਈਆ ਆਪਣੇ ਪੈਰ ਪਸਾਰਦਾ ਜਾ ਰਿਹਾ ਸੀ ਜਿਵੇਂ ਕਿ ਗਿਆਨੀ ਬੂਟਾ ਸਿੰਘ ਨੇ ਕਿਹਾ ਉਹ ਬਿਲਕੁਲ ਗੱਲਾਂ ਸੱਚ ਹੋ ਚੁੱਕੀਆਂ ਨੇ ਤੇ ਮੈਂ ਤੁਹਾਨੂੰ ਇਹਦੀ ਅਜ ਰਿਕਾਰਡਿੰਗ ਵੀ ਸੁਣਾਉਣ ਜਾ ਰਿਹਾ ਹਾਂ ਇਸ ਰਿਕਾਰਡਿੰਗ ਦੇ ਵਿੱਚ ਇੱਕ ਬਹੁਤ ਵੱਡਾ ਆਫਰ ਇਸ ਪ੍ਰਵਾਸੀ ਨੇ ਕੀ ਕੀਤਾ ਸਾਡੇ ਲੋਕਾਂ ਦੇ ਨਾਲ ਪੱਤਰਕਾਰਾਂ ਦੇ ਨਾਲ ਸੁਣੋ ਜੀਰਾਂ ਧਿਆਨ ਦੇ ਨਾਲ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਦੇ ਲਿੰਕ ਕਿਵੇਂ ਜੁੜਦੇ ਨੇ ਬਹੁਤ ਵੱਡੀ ਖਬਰ ਹੈ ਜਿਹੜੀ ਤੁਸੀਂ ਵੇਖੋਗੇ ਸੁਣੋ ਇਹ ਕਰਦੇ ਹੋ ਕਿ ਨਾਮ ਚਪੋ ਸਿੰਘ ਸਜੋ ਤੇ ਜੇ ਕੋਈ ਇਹ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਿਲਣਾ ਤੁਸੀਂ ਉਹ ਤੋਂ ਪੈਸੇ ਮੰਗਦੇ ਹੋ ਤਾਂ ਪੋਡਕਾਸਟ ਤੁਹਾਡੀ ਗੱਲ ਕੀਤੀ ਸੀ ਨਾ ਤੇ ਉਹ ਮੈਨੂੰ ਦੱਸੋ ਜੀ ਫਿਰ ਕੈ ਆ ਜਾਓ ਸਾਡਾ ਤੁਹਾਨੂੰ ਆਉਂਦਾ ਅੱਛਾ ਅੱਜ ਦੇਵਾਸਾ ਦੇਵਾਸਾ ਦੇਵਾਖਾ ਗੁਰੂਆਂ ਦੇ ਤੋਂ ਦਾਤਾ ਪ੍ਰਚਾਰ ਹੀ ਕਰਨਾ ਵਾਣਾ ਇਹਦੇ ਬਾਰੇ ਵੀ 10000 ਕਿਤੇ ਵੀ ਜੀ ਵੀ ਗਾ ਰਹੇ ਹਾਂ ਯਾਰ ਮਸੇ ਨਹੀਂ ਹੋਈ ਤੁਸੀਂ ਕਲਤਾਰ ਆਏ ਨਾ ਪੈਸਾ ਬਾਰੇ ਪੁੱਛ ਰਹੇ ਕਿ ਕਿੰਨੀ ਪੈਸਾ ਤੇਰਾ ਤਾਂ ਮੈਂ 10000 ਤੋਂ ਸ਼ੁਰੂ ਕਰਾਂ 10 ਸੌਣਿਆ ਪੰਜਾਬ ਵਾਲੇ ਇਹ ਉਹ ਪ੍ਰਵਾਸੀ ਹੈ ਜਿਹੜੇ ਦਾ ਇੱਕ ਵੀਡੀਓ ਵਾਇਰਲ ਹੁੰਦਾ ਕਹਿੰਦਾ ਗੁਰੂ ਵਾਲਾ ਬਣੀਏ ਵੀਰ ਜੀ ਗੁਰੂ ਵਾਲਾ ਬਣੀਏ ਇਹ ਉਹਦੀ ਮਤਲਬ ਬਾਦਸ਼ਾਹ ਦੇ ਵਿੱਚ ਦੱਸ ਰਿਹਾ ਤਾਂ ਹੁਣ ਦੇਖੋ ਪੰਜਾਬ ਦੇ ਅੰਦਰ ਗੁਰੂ ਸਾਹਿਬ ਦੀਆਂ ਬੇਅਦਮੀਆਂ ਬਹੁਤ ਸਾਰੀਆਂ ਹੋਈਆਂ ਪਰ ਜੇਕਰ ਕੋਈ ਗੁਰੂ ਦੇ ਨਾਮ ਨੂੰ ਯੂਜ਼ ਕਰਕੇ ਇਸਤੇਮਾਲ ਕਰਕੇ ਵਰਤ ਕੇ ਐਸੀ ਛਵੀ ਬਣਾ ਦੇਵੇ ਕਿ ਪੰਜਾਬ ਦੇ ਲੋਕਾਂ ਨੂੰ ਜਿਹੜੇ ਸਾਡੇ ਹੀ ਪੰਜਾਬ ਦੇ ਗ੍ਰੰਥੀ ਜਾਂ ਪੰਜਾਬ ਦੇ ਬੁੱਧੀਜੀਵੀ ਲੋਕ ਜਿਵੇਂ ਕਿ ਗਿਆਨੀ ਬੂਟਾ ਸਿੰਘ ਦੀ ਗੱਲ ਮੈਨੂੰ ਯਾਦ ਆ ਗਈ ਹੈ ਕਿ ਭਾਈ ਇਹ ਪ੍ਰਵਾਸੀ ਦੇ ਇੱਕ ਦਿਨ ਯੂਤ ਫਿਰੂਆ ਤੇ ਤੁਸੀਂ ਫੇਰੋਂਗੇ ਪੰਜਾਬ ਦੇ ਲੋਕ ਕਿਉਂਕਿ ਹੁਣ ਇਹ ਪ੍ਰਵਾਸੀ ਤੋਂ ਸਿੱਖੋਗੇ ਤੁਸੀਂ ਆਪਣੀ ਸਿੱਖੀ ਦੇ ਢੰਗ ਲੋਕੇ ਸਾਡੇ ਪੰਜਾਬ ਦੇ ਅੰਦਰ ਬਹੁਤ ਸਾਰੇ ਨੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੀ ਹੁਣ ਅੱਖਾਂ ਖੁੱਲ ਗਈਆਂ ਨੇ ਕਿ ਪ੍ਰਵਾਸੀ ਨੇ ਇੱਕ ਪੱਤਰਕਾਰ ਨੂੰ ਡਿਮਾਂਡ ਕੀਤੀ ਹੈ ਕਹਿੰਦਾ ਜੇਕਰ ਮੇਰੀ ਇੰਟਰਵਿਊ ਕਰਨੀ ਆ ਗੁਰੂ ਸਾਹਿਬ ਦੀ ਸ਼ਬਦਾਂ ਦੇ ਉੱਤੇ ਕੋਈ ਗੱਲ ਕਰਨੀ ਆ ਤਾਂ ਮੈਂ 10000 ਰੁਪਏ ਆਪਣੀ ਡਿਮਾਂਡ ਕਰਦਾ ਤੇ ਆਫਰ ਕਰਦਾ ਕਿ ਮੈਂ 10000 ਰੁਪਏ ਲਾਊਗਾ ਤਾਂ ਹੁਣ ਤੁਹਾਡੇ ਸਾਹਮਣੇ ਆ ਪੰਜਾਬ ਦੇ ਅੰਦਰ ਇਹ ਪ੍ਰਵਾਸੀ ਪ੍ਰਵਾਸੀ ਹੀ ਰਹਿਣਗੇ ਪੰਜਾਬ ਦੀ ਧਰਤੀ ਦੇ ਉੱਤੇ ਜੰਮੇ ਜਾਇਆਂ ਨੂੰ ਜਿਹੜੇ ਸਾਡੇ ਬੁੱਧੀਜੀਵੀ ਤੇ ਗ੍ਰੰਥੀ ਲੋਕ ਦੇ ਉਹਨਾਂ ਦੇ ਸਾਡੇ ਲੋਕ ਭਰੋਸਾ ਨਹੀਂ ਕਰਦੇ ਤੇ ਆ ਪ੍ਰਵਾਸੀ ਦੇ ਉੱਤੇ ਭਰੋਸਾ ਕਰਨ ਚੱਲੇ ਸੀ ਤੇ ਆ ਤੁਹਾਡੇ ਸਾਹਮਣੇ ਆ ਪ੍ਰਵਾਸੀ ਦਾ ਕਾਰਨਾਮਾ ਆਪਣੀ ਜੁਬਾਨ ਦੇ ਵਿੱਚੋਂ ਸੁਣਾ ਦਿੱਤਾ ਤੁਹਾਨੂੰ ਕਿ ਉਹਨੇ ਕਿਹਾ ਕੀ ਸੀ ਤਾਂ ਹੁਣ ਦੂਜੇ ਪਾਸੇ ਆਜੋ ਵੀ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਹਾਕਾਰ ਮੱਚੀ ਆ ਕਿਉਂਕਿ ਬਹੁਤ ਸਾਰੇ ਲੋਕ ਪੰਜਾਬ ਦੇ ਅੰਦਰ ਇਹਨਾਂ ਲੋਕਾਂ ਦੇ ਨਾਲ ਨੇ ਜਿਹੜੇ ਕਿ ਬਾਹਰੋਂ ਅੰਦਰੋਂ ਵੀ ਹੋ ਸਕਦੇ ਨੇ ਜਿੰਮੇ ਕੇ ਕਹਿੰਦੇ ਜੀ 13000 ਪਿੰਡ ਪੰਜਾਬ ਦਾ 6 ਕਰ ਇੱਕ ਪਿੰਡ ਦੇ ਵਿੱਚ 4 ਬੰਦੇ ਵੀ ਲਾਈਏ ਤਾਂ 13 ਦੂਣਾ 26 ਤੇ 26 ਦੂਣਾ 52000 ਬੰਦਾ ਵਿਕਰਮ ਸਿੰਘ ਮਜੀਠੀਆ ਨੇ ਛੱਡਿਆ ਸੀ ਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਲਿੰਕ ਸੀ ਉਹ ਇੱਕ ਇੱਕ ਕਰਕੇ ਸਾਹਮਣੇ ਆ ਰਹੇ ਨੇ ਇੱਕ ਬੰਦਾ ਫੜਿਆ ਜਾਂਦਾ ਜਿਹੜਾ ਕਿ ਖੰਨੇ ਤੋਂ ਹੁੰਦਾ ਤਾਂ ਉਸ ਦੀ ਸਿਮ ਦੇ ਨਾਲ ਵਿਕਰਮ ਸਿੰਘ ਮਜੀਠੀਆ ਦਾ ਇਹ ਕਾਲਾ ਸਮਰਾਜ ਤੇ ਕਾਲਾ ਧੰਦਾ ਚੱਲ ਰਿਆ ਸੀ ਤਾਂ ਹੌਲੀ ਹੌਲੀ ਬਿਕਰਮ ਸਿੰਘ ਮਜੀਠੀਆ ਦੀਆਂ ਜ਼ਿੰਦਗੀ ਦੀਆਂ ਪੋਲਾਂ ਖੋਲਣੀਆਂ ਸ਼ੁਰੂ ਹੋ ਗਈਆਂ ਨੇ ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਪੰਜਾਬ ਦੀ ਵਿਜੀਲੈਂਸ ਬਿਊਰੋ ਜਿਨ੍ਹਾਂ ਨੂੰ ਇੱਕ ਚੱਕਮਾ ਦੇਣ ਦੀ ਕੋਸ਼ਿਸ਼ ਕੀਤੀ ਬਿਕਰਮ ਸਿੰਘ ਮਜੀਠੀਆ ਨੇ ਕਿਉਂਕਿ ਬੰਗਲੌਰ ਤੋਂ ਵਕੀਲ ਬੁલાਏ ਜਾਂਦੇ ਨੇ ਕਰੋੜਾਂ ਰੁਪਈਆ ਦੀ ਫੀਸ ਦਿੱਤੀ ਜਾਂਦੀ ਆ ਤੇ ਉਸ ਵਕੀਲ ਨੂੰ ਇੱਕ ਗੱਲ ਕਹੀ ਜਾਂਦੀ ਆ ਕਿ ਮੇਰੀ ਜ਼ਮਾਨਤ ਸਾਡੇ ਪੰਜਾਬ ਦੇ ਵਕੀਲ ਸਾਡੇ ਆਪਣੇ ਬੁਲਾਰੇ ਮੇਨ ਮੁਖ ਜਿਹੜੇ ਕਿ ਅਰਸ਼ਦੀਪ ਕਲੇਰ ਨੇ ਉਹ ਵੀ ਨਹੀਂ ਕਰਵਾ ਸਕਦੇ ਤਾਂ ਹੁਣ ਤੁਸੀਂ ਮੇਰੀ ਜ਼ਮਾਨਤ ਕਰਵਾਉਣੀ ਹੈ ਤੇ ਉਸ ਤੋਂ ਬਾਅਦ ਤੁਹਾਨੂੰ ਕਰੋੜਾ ਰੁਪਏ ਪਹਿਲਾਂ ਹੀ ਫੀਸ ਦਿੱਤੀ ਗਈ ਹੈ ਤਾਂ ਦੇਖੋ ਉਹ ਵਕੀਰ ਨੇ ਕੁੰਡੀ ਦਾ ਇੱਕ ਦਾ ਪੇਚ ਕੀ ਖੇਡਿਆ ਸੀ ਜੱਜ ਦੇ ਸਾਹਮਣੇ 2007 ਤੋਂ ਲੈ ਕੇ 2017 ਤੱਕ ਦਾ ਯਾਨੀ 10 ਸਾਲ ਦਾ ਪੂਰਾ ਚਿੱਠਾ ਸਾਹਮਣੇ ਰੱਖ ਦਿੱਤਾ ਉਹਦੇ ਵਿੱਚ ਦੱਸਿਆ ਕਿ ਭਾਈ ਮੇਰਾ ਕਲਾਇੰਟ નિર્ਦੋਸ਼ ਹੈ ਪਰ ਵਿਕਰਮ ਸਿੰਘ ਮਜੀਠੀਆ ਨੂੰ ਅਦਾਲਤਾਂ ਵੀ ਜਾਣਦੀਆਂ ਨੇ ਸਰਕਾਰ ਵੀ ਜਾਣਦੀ ਹੈ ਪੰਜਾਬ ਦੇ ਸਾਡੇ ਸਾਰੇ ਲੋਕ ਜਾਣਦੇ ਨੇ ਕਿ ਭਾਈ ਇਹ ਚਿੱਟੇ ਦਾ ਤਸਕਰਤਾ ਹੈਗਾ ਪੰਜਾਬ ਦੀਆਂ ਲੋਕਾਂ ਦੇ ਪੰਜਾਬ ਦੀਆਂ ਮਾਵਾਂ ਦੇ ਤੇ ਪੰਜਾਬ ਦੀਆਂ ਭੈਣਾਂ ਦੇ ਘਰਾ ਮਾਰੇ ਨੇ ਮਾਵਾਂ ਦੇ ਪੁੱਤ ਮਾਰੇ ਨੇ ਜਿਹੜੇ ਕਿ ਅੱਜ ਰਖੜੀ ਦਾ ਤਿਹਾੜੀ ਮਨਾਉਣ ਤੇ ਵੀ ਹੋ ਰੋ ਰਹੇ ਸੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤਾਨੇ ਮਾਰੇ ਕਹਿੰਦੇ ਜੀ ਹਰਸ ਅਮਰਤਖੌਰ ਬਾਦਲ ਤਾਂ ਕਹਿੰਦੇ ਬਾਗੀ ਆ ਉੱਤੋਂ ਕਹਿੰਦੀ ਮੇਰੀਆਂ ਗੱਡੀਆਂ ਰੋਕਤੀਆਂ ਮੈਨੂੰ ਫਾਇਦਾ ਲਾਉਣਾ ਪਿਆ ਦੇਖੋ ਇਹਨਾਂ ਦਾ ਰਤਵਾ ਕੀ ਆ ਪੰਜਾਬ ਵਾਲਿਓ ਸਮਝੋ ਗੱਲ ਨੂੰ ਜਿਹੜੇ ਲੋਕ ਪੈਦਲ ਚੱਲਣ ਤੋਂ ਕਹਿੰਦੇ ਨੇ ਅਸੀਂ ਪੈਦਲ ਚੱਲੇ ਆ ਸਾਡੀਆਂ ਗੱਡੀਆਂ ਦੇ ਅੰਦਰ ਆਉਣ ਦਿੱਤੀਆਂ ਤੁਹਾਡੇ ਪੰਜਾਬ ਦਾ ਕੁਝ ਨਹੀਂ ਬਣਾ ਸਕਦੇ ਸੋ ਜਿਹੜੇ ਸਾਡੇ ਪੰਜਾਬ ਦੇ ਅੰਦਰ ਬਲਾਰੇ ਕੋਈ ਬੋਲਦੇ ਨੇ YouTube ਤੇ ਹੋਣ ਚਾਹੇ ਕਿਸੇ ਵੀ ਪਲੇਟਫਾਰਮ ਤੇ ਹੋਣ ਉਹਨਾਂ ਲੋਕਾਂ ਨੂੰ ਕੁਛ ਨਾ ਕੁ ਸਮਝਣ ਦੀ ਕੋਸ਼ਿਸ਼ ਕਰੋ ਖਾਸ ਕਰਕੇ ਮੈਂ ਗੱਲ ਕਰ ਰਿਹਾ ਜਿਵੇਂ ਕਿ ਗਿਆਨੀ ਬੂਟਾ ਸਿੰਘ ਗੱਲਾਂ ਜਿਹੜੀਆਂ ਕਹਿੰਦੇ ਨੇ ਬਹੁਤ ਸਾਰੀਆਂ ਸੱਚ ਨੇ ਕਿਉਂਕਿ ਆਹ ਜਿਹੜਾ ਪ੍ਰਵਾਸੀ ਹੈ ਇਹਦੀ ਪੂਰੀ ਸੱਚੀ ਕਹਾਣੀ ਬੂਟਾ ਸਿੰਘ ਨੇ ਪਹਿਲਾਂ ਹੀ ਦੱਸ ਦਿੱਤੀ ਸੀ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਾ ਕੇ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਇੱਕ ਪ੍ਰਵਾਸੀ ਜਿਹੜਾ ਕਿ ਗੁਰੂਦਾਨ ਨਾਮ ਇਸਤੇਮਾਲ ਕਰਕੇ ਬਾਣਾ ਪਾ ਕੇ ਸਿੱਖੀ ਧਾਰਮ ਨੂੰ ਇਤਬਾਰ ਕੇ ਲੋਕਾਂ ਨੂੰ ਲੁੱਟਦਾ ਸੀ ਬੇਕੂਬ ਬਣਾਉਂਦਾ ਸੀ ਉਹ ਸਭ ਦੇ ਸਾਹਮਣੇ ਹੁਣ ਆ ਗਿਆ ਹੈ ਉਹਦਾ ਅਸਲੀ ਰੂਪ ਵੀਡੀਓ ਦੇ ਵਿੱਚ ਵੀ ਤੁਸੀਂ ਸੁਣ ਲਿਆ ਆਪਣੇ ਮੋਹ ਹੁੰਦ ਜਾਂਦੇ ਆ ਜਿਹੜਾ ਇੱਕ ਪੱਤਰਕਾਰ ਨੇ ਉਹਨਾਂ ਨਾਲ ਗੁਰੂ ਦੇ ਉੱਤੇ ਗੱਲਬਾਤ ਕਰਨੇ ਨੂੰ ਕਿਹਾ ਕਿ ਉਹਨੇ ਡਿਮਾਂਡ ਆਪਣੀ ਰੱਖੀ ਕਿ 10000 ਰੁਪਏ ਦਿਵੋਗੇ ਤੇ ਮੈਂ ਗੱਲਬਾਤ ਕਰਾਂਗਾ ਇਸ ਤੋਂ ਪਹਿਲੇ ਗਿਆਨੀ ਬੁੱਟਾ ਸਿੰਘ ਨੇ ਆਪਣੇ ਚੈਨਲ ਤੇ ਵੀਡੀਓ ਪਾ ਕੇ ਇਸ ਪ੍ਰਵਾਸੀ ਦੇ ਅਸਲ ਅਸਲੀਅਤ ਦੇ ਬਾਰੇ ਦੱਸਿਆ ਸੀਗਾ ਤੇ ਹੁਣ ਉਹ ਚੀਜ਼ ਖੁੱਲ ਕੇ ਸਾਰਿਆਂ ਦੇ ਸਾਹਮਣੇ ਆ ਗਈ ਹੈਗੀ ਹੈ ਇਹ ਵੀਡੀਓ مختلف ਚੈਨਲ ਦੇ ਉੱਤੇ ਇਸ ਲਈ ਵਾਇਡ ਹੋਈ ਹੈ ਕਿ ਪੰਜਾਬ ਦੇ ਲੋਕ ਜਿਹੜੇ ਆਪਣੀਆਂ ਅੱਖਾਂ ਖੋਲਣ ਉਹ ਪੰਜਾਬ ਦੇ ਲੋਕਾਂ ਉੱਤੇ ਤਵਾਰ ਨਹੀਂ ਕਰਦੇ ਜਿਹੜੇ ਇੱਥੇ ਜੰਮੇ ਪਲੇ ਐ ਜਿਹੜੇ ਸਿੱਖੀ ਨੂੰ ਜਾਣਦੇ ਐ ਜਿਹੜੇ ਵਾਕਈ ਗੁਰੂ ਦੇ ਸੱਚੇ ਸਿੰਘ ਐ ਇਹਨਾਂ ਕੋ ਇਲਾਮ ਗਿਆਨ ਐ ਨੌਲੇਜ ਐ ਉਹਨਾਂ ਦੇ ਉੱਤੇ ਇਤਬਾਰ ਨਹੀਂ ਕਰਦੇ ਤੇ ਜਿਹੜੇ ਇਸ ਤਰ੍ਹਾਂ ਦੇ ਪ੍ਰਵਾਸੀ ਐ ਜਿਹੜੇ ਲੁੱਟਦੇ ਐ ਉਹਨਾਂ ਦੇ ਉੱਤੇ ਇਤਬਾਰ ਕਰਦੇ ਹੀਗੇ ਐ ਇਸ ਤਰ੍ਹਾਂ ਹੀ ਵਿਕਰਮ ਸਿੰਘ ਮਜੀਠੀਆ ਆ ਦੇ ਬਾਰੇ ਐ ਕਿ ਉਹਨਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਖਾਦਾ ਇੰਨੀ ਦਿਰ ਉਹਨਾਂ ਨੇ ਹਕੂਮਤ ਕੀਤੀ ਅ ਅੱਜ ਉਹੀ ਅ ਸੀਐਮ ਭਗਵੰਤ ਮਾਨ ਤੇ ਪ੍ਰਸ਼ਾਸਨ ਨੂੰ ਤੰਕੀਆਂ ਲਾਉਂਦੇ ਆਗੇ ਹਰ ਚੀਜ਼ ਖੁੱਲ ਕੇ ਸਾਹਮਣੇ ਆ ਗਈ ਐ ਵਿਜਲਸ ਵਾਲਿਆਂ ਨੇ ਬਹੁਤ ਸਾਰੀਆਂ ਚੀਜ਼ਾਂ ਗੜੀਆਂ ਮੈਂ ਆਵਾਮ ਦੇ ਸਾਹਮਣੇ ਲਿਆ ਕੇ ਰੱਖੀਆਂ ਐ ਅਵਾਮ ਦੀਆਂ ਅੱਖਾਂ ਖੋਲੀਆਂ ਫਿਰ ਵੀ ਉਹ ਸਿੱਧੀਆਂ ਧਮਕੀਆਂ ਲਾਉਂਦੇ ਆ ਸੀਐਮ ਭਗਵੰਤ ਮਾਨ ਨੂੰ ਕਿ ਇੱਕ ਵਾਰੀ ਉਹਨੂੰ ਬਾਹਰ ਆ ਲੈਂਦੇ ਫਿਰ ਉਹ ਸਭ ਦਾ ਜੋ ਹਾਲ ਕਰੇਗਾ ਉਹ ਸਾਰੀ ਦੁਨੀਆ ਦੇਖੇਗੀ ਰੱਖੜੀ ਦੇ ਤਿਉਹਾਰ ਤੇ ਉਹਨਾਂ ਨੇ ਦੱਸਿਆ ਕਿ ਮੈਨੂੰ ਜਾਣ ਨਹੀਂ ਦਿੱਤਾ ਤੇ ਦੂਸਰੇ ਪਾਸੇ ਉਹਨਾਂ ਲੋਕਾਂ ਦਾ ਵੀ ਸੋਚਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਸਫਾਂ ਬਚਾਤੀਆਂ ਮਾਤਮ ਦੀਆਂ ਅੱਜ ਉਹ ਵੀ ਪਿਆਣਾ ਰੋਂਦੀਆਂ ਆ ਕਿ ਉਹਨਾਂ ਦੇ ਵੀ ਭਰਾ ਹੁੰਦੇ ਤੇ ਉਹ ਰਖੜੀ ਬੰਨ੍ਹਦੀਆਂ ਤੇ ਉਹਨਾਂ ਦੇ ਭਰਾਵਾਂ ਨੂੰ ਖੋਣ ਵਾਲਾ ਮਾਵਾ ਦੇ ਪੁੱਤਰ ਖੋਣ ਵਾਲਾ ਕੌਣ ਹੈ ਇਹੀ ਪਰਿਵਾਰ ਹੈ ਵਾ ਵਾ ਜਿਹੜਾ ਅੱਜ ਧੰਕੀਆਂ ਲਾ ਰਿਹਾ ਹੈਗਾ ਵਾ ਬਾਕੀ ਵੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸਿਓ ਕਿ ਆਪਣਾ ਠੇਸਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼